ਅਸੀਂ ਉਹਨਾਂ ਦੇ ਨਾਲ ਹਾਂ ਜੀ। ਅਸੀਂ ਹਮੇਸ਼ਾ ਹੀ ਉਹਨਾਂ ਦੇ ਨਾਲ ਹਾਂ, ਕਲੋਨੀ 'ਚ ਵੀ ਤੇ ਅੱਜ ਵੀ ਜਿਹੜਾ ਵੀ ਕੈਂਡੀਡੇਟ ਇਹਨਾਂ ਨੇ ਖੜਾ ਕੀਤਾ ਹੈ, ਸਾਨੂੰ ਇਹਨਾਂ ਤੇ ਵਿਸ਼ਵਾਸ ਹੈ, ਅਸੀਂ ਇਹਨਾਂ ਦੇ ਵਿਸ਼ਵਾਸ ਨਾਲ ਖੜੇ ਹਾਂ।
ਤੇ ਸਾਡੀ ਕਲੋਨੀ ਵੱਲੋਂ ਪੂਰਾ ਸਮਰਥਨ ਦੇਵਾਂਗੇ ਉਹਨਾਂ ਦਾ ਅਸੀਂ, ਤੇ ਪ੍ਰਧਾਨ ਹੋਣ ਦੇ ਨਾਤੇ ਅਸੀਂ ਸਾਰੀ ਕਲੋਨੀ ਦੇ ਵਿੱਚ ਵੱਧ ਤੋਂ ਵੱਧ ਵੋਟ ਉਹਨਾਂ ਨੂੰ ਵੱਡੀ ਲੀਡਾਂ ਪਾਵਾਂਗੇ।
ਮੈਂ ਕਿਹਾ ਜੀ, ਜਿਹੜਾ ਪਿਆਰ ਤੇ ਸਤਿਕਾਰ ਮਿਲ ਰਿਹਾ ਵਾ Jaspal Singh Grewal ਨੂੰ, ਇਹ ਇੱਕ ਬਹੁਤ ਵੱਡੀ ਲੀਡ, ਬਹੁਤ ਵੱਡੇ ਮਾਰਜਨ ਦੇ ਨਾਲ ਵਾਰਡ ਨੰਬਰ 22 ਦੇ ਵਿੱਚੋਂ ਅਸੀਂ ਜਿੱਤ ਪ੍ਰਾਪਤ ਕਰ ਰਹੇ ਹਾਂ। ਜਿੱਤ ਤਾਂ ਯਕੀਨੀ ਹੋ ਚੁੱਕੀ ਹੈ, ਬਸ ਐਲਾਨ ਹੀ ਬਾਕੀ ਹੈ। ਹੁਣ ਦੇਖਣੀ ਹੈ ਵੀ ਲੀਡ ਅਸੀਂ ਕਿੰਨੀ ਤੋਂ ਕਿੰਨੀ ਵਧਾ ਸਕਦੇ ਹਾਂ। ਲੀਡ ਹੀ ਵਧਣੀ ਰਹਿ ਗਈ ਹੈ ਤੇ ਲੋਕਾਂ ਦਾ ਪੂਰਾ ਸਾਨੂੰ ਸਮਰਥਨ ਆ, ਪਿਆਰ ਆ।
ਆ ਗਿਆ ਵੀ ਆ ਗਿਆ, ਛਾ ਗਿਆ ਵੀ ਛਾ ਗਿਆ,
ਝਾੜੂ ਵਾਲਾ ਛਾ ਗਿਆ।
ਜਿੱਤੂਗਾ ਵੀ ਜਿੱਤੂਗਾ,
ਝਾੜੂ ਵਾਲਾ ਜਿੱਤੂਗਾ।
ਆਊਗਾ ਵੀ ਆਊਗਾ,
ਝਾੜੂ ਵਾਲਾ ਆਊਗਾ।
ਇਹ ਸਾਡੇ ਬਿਨਾਂ ਕਹਿਣ ਤੋਂ ਸਾਰੇ ਕੰਮ ਸਾਡੇ ਜਮਾਲਪੁਰ ਦੇ ਜੋ ਵੀ ਇਹਨਾਂ ਨੂੰ ਇਲਾਕੇ ਮਿਲੇ ਨੇ ਆਸ-ਪਾਸ ਦੇ, ਸਾਰੇ ਇਹ ਕਰਨਗੇ। ਅਸੀਂ ਇਹਨਾਂ ਨੂੰ ਜਿਤਾਣਾ ਹੈ, ਹਰ ਤਰ੍ਹਾਂ ਦੇ ਨਾਲ ਜਿਤਾਣਾ ਹੈ, ਤਨ ਮਨ ਧਨ ਦੇ ਨਾਲ ਜਿਤਾਣਾ ਹੈ।
ਝਾੜੂ, ਚੋਣ ਨਿਸ਼ਾਨ ਝਾੜੂ ਤੇ ਮੋਹਰਾਂ ਲਾ ਕੇ ਮੈਨੂੰ ਜੇਤੂ ਕਰਾਓ, ਮੈਨੂੰ ਸੇਵਾ ਕਰਨ ਦਾ ਮੌਕਾ ਦਿਓ।
ਵਿਧਾਨ ਸਭਾ ਹਲਕਾ ਸਾਹਨੇਵਾਲ ਅਧੀਨ ਆਉਂਦੇ ਵਾਰਡ ਨੰਬਰ 22 ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ Jaspal Singh Grewal ਦੇ ਹੱਕ ਵਿੱਚ Ansal Enclave ਦੇ ਵਿੱਚ ਆਮ ਆਦਮੀ ਪਾਰਟੀ ਦੀ ਜਨਰਲ ਸਕੱਤਰ ਪੰਜਾਬ ਹਰਪ੍ਰੀਤ ਕੌਰ ਗਰੇਵਾਲ ਅਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਇੰਦਰਪਾਲ ਸਿੰਘ ਗਰੇਵਾਲ ਦੀ ਅਗਵਾਈ ਹੇਠ Door-to-Door campaign ਕੀਤੀ ਗਈ। ਇਸ ਮੌਕੇ ਉਮੀਦਵਾਰ Jaspal Singh Grewal ਦੀ ਧਰਮ ਪਤਨੀ ਬੀਬੀ ਦਵਿੰਦਰ ਕੌਰ ਗਰੇਵਾਲ ਵੀ ਵਿਸ਼ੇਸ਼ ਤੌਰ ਤੇ ਹਾਜ਼ਰ ਸਨ। ਇਸ ਮੌਕੇ ਸੰਬੋਧਨ ਕਰਦਿਆਂ ਬੀਬੀ ਹਰਪ੍ਰੀਤ ਕੌਰ ਗਰੇਵਾਲ ਨੇ ਕਿਹਾ, ਚੋਣ ਮੀਟਿੰਗਾਂ ਦੇ ਵਿੱਚ ਹੋ ਰਹੇ ਭਾਰੀ ਇਕੱਠ ਨੇ Jaspal Singh Grewal ਦੀ ਜਿੱਤ ਹੈ ਜਿਹੜੀ ਪੱਕੀ ਕਰ ਦਿੱਤੀ ਹੈ। ਉਹਨਾਂ ਕਿਹਾ, ਵੱਡੀ ਗਿਣਤੀ ਵਿੱਚ ਮਹਿਲਾਵਾਂ ਵੀ ਉਹਨਾਂ ਦੇ ਹੱਕ ਦੇ ਵਿੱਚ ਨਿੱਤਰ ਆਈਆਂ ਨੇ ਅਤੇ ਹੁਣ ਮਹਿਲਾਵਾਂ ਨੇ Jaspal Singh Grewal ਦੀ ਚੋਣ ਮੁਹਿੰਮ ਦੀ ਕਮਾਨ ਹੈ ਜਿਹੜੀ ਖੁਦ ਸੰਭਾਲ ਲਈ ਹੈ। ਉਹਨਾਂ ਕਿਹਾ, Jaspal Singh Grewal ਪਿਛਲੇ ਕਾਫੀ ਲੰਬੇ ਸਮੇਂ ਤੋਂ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਅੱਗੇ ਹੋ ਕੇ ਹਿੱਸਾ ਲੈਂਦੇ ਆ ਰਹੇ ਨੇ ਅਤੇ ਹੁਣ ਵਾਰਡ ਵਾਸੀਆਂ ਦਾ ਫਰਜ਼ ਬਣਦਾ ਹੈ Jaspal Singh Grewal ਨੂੰ ਭਾਰੀ ਬਹੁਮਤ ਨਾਲ ਜਿਤਾ ਕੇ ਵਾਰਡ ਦੇ ਵਿਕਾਸ ਕਾਰਜਾਂ ਦੇ ਵਿੱਚ ਤੇਜ਼ੀ ਲਿਆਈ ਜਾਵੇ ਅਤੇ ਉਹਨਾਂ ਨੂੰ ਜਨਰਲ ਹਾਊਸ ਭੇਜਿਆ ਜਾਵੇ।
ਤੇ ਗਰੇਵਾਲ ਸਾਹਿਬ ਪਹਿਲੇ ਹੀ ਸਾਡੀ ਕਲੋਨੀ ਲਈ ਬਹੁਤ ਕੁਝ ਕਰਦੇ ਰਹੇ ਨੇ, ਅਸੀਂ ਇਹਨਾਂ ਦੇ ਸਮਰਥਨ 'ਚ ਖੜੇ ਹਾਂ। ਹਾਂਜੀ। ਜਿਹੜਾ ਕੈਂਡੀਡੇਟ ਇਹਨਾਂ ਨੇ ਖੜਾ ਕੀਤਾ, ਚਾਹੇ ਅਸੀਂ ਜਾਣਦੇ ਹਾਂ ਚਾਹੇ ਨਹੀਂ ਜਾਣਦੇ।
ਮੇਰਾ ਭਤੀਜਾ ਜੀ ਆਪਣਾ।
ਠੀਕ ਹੈ ਜੀ।
ਪਰਿਵਾਰ ਦੇ ਵਿੱਚ।
ਤਾਂ ਜ਼ਰੂਰ ਇਹਨਾਂ ਲਈ ਅਸੀਂ ਕਰਾਂਗੇ, ਅਸੀਂ ਇਹਨਾਂ ਦੇ ਨਾਲ ਹਾਂ। ਹੋਰ ਦੱਸੋ?
Thank you ਜੀ, ਬਹੁਤ ਬਹੁਤ।
ਤਾਂ ਮੇਰਾ ਨਾਮ ਹੈ, ਮੈਂ ਅੰਸਲ 'ਚ।
ਅੱਛਾ, ਅੱਜ Door-to-Door ਪ੍ਰਚਾਰ ਕੀਤਾ ਜਾ ਰਿਹਾ ਹੈ।
ਹਾਂਜੀ।
Jaspal Singh Grewal ਦੀ ਵਾਈਫ ਜੀ ਵੱਲੋਂ, ਤੇ ਕਿਸ ਤਰ੍ਹਾਂ ਦਾ ਪਿਆਰ ਤੁਹਾਡੇ ਵੱਲੋਂ ਮਿਲ ਰਿਹਾ ਔਰ?
ਅਸੀਂ ਉਹਨਾਂ ਦੇ ਨਾਲ ਹਾਂ ਜੀ। ਅਸੀਂ ਹਮੇਸ਼ਾ ਹੀ ਉਹਨਾਂ ਦੇ ਨਾਲ ਹਾਂ, ਕਲੋਨੀ 'ਚ ਵੀ ਤੇ ਅੱਜ ਵੀ ਜਿਹੜਾ ਵੀ ਕੈਂਡੀਡੇਟ ਇਹਨਾਂ ਨੇ ਖੜਾ ਕੀਤਾ ਹੈ, ਸਾਨੂੰ ਇਹਨਾਂ ਤੇ ਵਿਸ਼ਵਾਸ ਹੈ, ਅਸੀਂ ਇਹਨਾਂ ਦੇ ਵਿਸ਼ਵਾਸ ਨਾਲ ਖੜੇ ਹਾਂ।
ਆਉਣ ਵਾਲੀ 21 ਤਰੀਕ ਨੂੰ ਫਿਰ ਝਾੜੂ ਨੂੰ ਵੋਟ ਪਾਓਗੇ?
ਬਿਲਕੁਲ ਬਿਲਕੁਲ ਪਾਵਾਂਗੇ ਜੀ, ਝਾੜੂ ਨੂੰ ਵੋਟ ਪਾਵਾਂਗੇ।
ਵੱਡੀ ਗਿਣਤੀ ਦੇ ਵਿੱਚ ਮਤਲਬ ਸਾਥ ਰਹੇਗਾ ਤੁਹਾਡੇ ਜਿੰਨੇ ਵੀ ਆਸ-ਪਾਸ ਦੇ ਲੋਕ?
ਬਿਲਕੁਲ ਸਾਥ ਰਹੇਗਾ ਜੀ, ਬਿਲਕੁਲ ਉਹਨਾਂ ਦੇ ਨਾਲ ਹਾਂ ਅਸੀਂ।
ਠੀਕ ਹੈ ਜੀ। ਮੈਡਮ, ਕੀ ਕਹਿਣਾ ਅੱਜ ਜਿਹੜਾ ਪ੍ਰਚਾਰ ਕਰ ਰਹੇ ਹੋ Door-to-Door ਔਰ ਲੋਕਾਂ ਦਾ ਕਾਫੀ ਜਿਹੜਾ ਪਿਆਰ ਮਿਲ ਰਿਹਾ, ਹੁੰਗਾਰਾ ਮਿਲ ਰਿਹਾ, ਕਿਸ ਤਰ੍ਹਾਂ ਲੱਗਦਾ ਜੀ?
ਮੈਂ ਹਰਪ੍ਰੀਤ ਕੌਰ ਗਰੇਵਾਲ, ਜੁਆਇੰਟ ਸੈਕਟਰੀ ਪੰਜਾਬ, ਆਮ ਆਦਮੀ ਪਾਰਟੀ ਤੋਂ। ਜਿੱਦਾਂ ਕਿ ਆਪਾਂ ਨੂੰ ਪਤਾ ਵੀ 22 ਨੰਬਰ ਵਾਰਡ ਦੇ ਵਿੱਚੋਂ ਸਾਡੇ ਬਹੁਤ ਸਤਿਕਾਰਯੋਗ ਸਾਡੇ Jaspal Singh Grewal ਜੀ ਇਸ ਇਲੈਕਸ਼ਨ ਦੇ ਵਿੱਚ ਖੜੇ ਨੇ ਤੇ ਸਾਡੀ ਕਲੋਨੀ ਵੱਲੋਂ ਪੂਰਾ ਸਮਰਥਨ ਦੇਵਾਂਗੇ ਉਹਨਾਂ ਦਾ ਅਸੀਂ ਤੇ ਪ੍ਰਧਾਨ ਹੋਣ ਦੇ ਨਾਤੇ ਅਸੀਂ ਸਾਰੀ ਕਲੋਨੀ ਦੇ ਵਿੱਚ ਵੱਧ ਤੋਂ ਵੱਧ ਵੋਟਾਂ ਨੂੰ ਵੱਡੀ ਲੀਡਾਂ ਪਾਵਾਂਗੇ।
ਹਾਂਜੀ, ਤੇ ਕਿਸ ਤਰ੍ਹਾਂ ਕਿਹੜੇ ਕਿਹੜੇ ਕੰਮ ਹੈ ਜਿਹੜੀਆਂ ਤੁਸੀਂ ਮਤਲਬ ਬਾਅਦ ਵਿੱਚ?
ਕੰਮ ਤਾਂ ਦੇਖੋ ਜੀ ਤੁਸੀਂ, ਹਰਦੀਪ ਸਿੰਘ ਮੁੰਡੀਆਂ ਦੀ ਅਗਵਾਈ ਵਿੱਚ ਕੰਮ ਬਹੁਤ ਹੋ ਰਹੇ ਨੇ। ਸਾਡੇ ਸੜਕਾਂ ਇੱਥੇ ਬਣ ਰਹੀਆਂ ਸੀ, ਉਹ ਸੜਕਾਂ ਸਾਡੀ ਬਹੁਤ ਬਣ ਚੁੱਕੀਆਂ ਨੇ ਤੇ ਇੱਕ ਟਿਊਬਵੈੱਲ ਸੀ, ਉਹ ਵੀ ਸਾਡੇ ਤੇ ਪਾਸ ਹੋ ਚੁੱਕੇ ਆ। ਬਹੁਤ ਕੰਮ ਨੇ ਜਿਹੜੇ ਸਾਡੇ ਕਲੋਨੀ 'ਚ ਹਰਦੀਪ ਸਿੰਘ ਮੁੰਡੀਆਂ ਨੇ ਕਰਾਏ ਨੇ ਤੇ ਸਾਨੂੰ ਮਾਣ ਹੈ ਵੀ ਸਾਡੇ ਜਸਪਾਲ ਸਿੰਘ ਜਿੱਤ ਜਾਣਗੇ ਤਾਂ ਹੋਰ ਵੀ ਸਾਡੇ ਕਲੋਨੀ ਦੇ ਵਧੀਆ ਵਿਕਾਸ ਹੋਏਗਾ।
ਸੀਵਰੇਜ ਦਾ ਐਸਟੀਮੇਟ ਪਾਸ ਹੋ ਚੁੱਕਾ।
ਵੋਟ ਕਦੋਂ ਪੈਣੀ ਟਾਈਮ ਸਿੰਘ 21 ਤਰੀਕ ਨੂੰ?
ਹਾਂਜੀ,
ਵੋਟ
ਵੋਟ ਕਿੰਨੀ ਤਰੀਕ ਨੂੰ ਪਾਉਣੀ?
ਵੋਟ ਆਪਣੇ 21 ਤਰੀਕ ਨੂੰ, ਦਿਨ ਸ਼ਨੀਵਾਰ ਨੂੰ, ਤੇ ਸਾਰਿਆਂ ਨੂੰ ਬੇਨਤੀ ਹੈ, ਸਾਨੂੰ ਅਪੀਲ ਵੀ ਹੈ ਵੀ ਵੱਧ ਤੋਂ ਵੱਧ ਵੋਟਾਂ ਝਾੜੂ ਨੂੰ ਪਾ ਕੇ ਤੁਸੀਂ Jaspal Singh Grewal ਨੂੰ ਕਾਮਯਾਬ ਕਰੋ।
7 ਤੋਂ
ਕਿੰਨਾ ਨੰਬਰ ਹੈ ਜੀ ਵੋਟ ਦਾ?
ਵੋਟ ਨੂੰ ਕਿੰਨਾ ਆਪਣਾ?
4 ਨੰਬਰ।
4 ਨੰਬਰ ਵੋਟ ਹੈ ਜੀ।
4 ਨੰਬਰ, ਮਤਲਬ 4 ਨੰਬਰ ਤੇ ਪਾ
ਹਾਂਜੀ, 4 ਨੰਬਰ ਤੇ, ਹਾਂਜੀ, ਮੋਹਰਾਂ ਲਾ ਕੇ ਤੇ ਸਾਡੇ ਆਮ ਆਦਮੀ ਪਾਰਟੀ Jaspal Singh Grewal ਜੀ ਖੜੇ ਨੇ, ਉਹਨਾਂ ਨੂੰ।
ਵੱਡੀ ਲੀਡ ਤੋਂ ਫਿਰ ਜਿੱਤ ਪ੍ਰਾਪਤ ਕਰਾਂਗੇ।
ਹਾਂਜੀ, ਬਿਲਕੁਲ ਵੱਡੀ ਲੀਡ ਹੋਈ, ਬਹੁਤ ਵੱਡੀ ਲੀਡ ਹੋਏਗੀ ਕਿਉਂਕਿ ਮੁਕਾਬਲਾ ਕਿਸੇ ਨਾਲ ਹੈ ਹੀ ਨਹੀਂ ਸਾਡਾ।
Jaspal Singh ji Grewal, Jaspal Singh ji Grewal, Jaspal Singh ji Grewal, Aam party, Aam party, Aam party.
ਪ੍ਰਚਾਰ ਕਰ ਰਹੇ ਹੋ, ਕਿਸ ਤਰ੍ਹਾਂ ਦਾ ਪਿਆਰ ਮਿਲ ਰਿਹਾ ਔਰ ਕਿਸ ਤਰ੍ਹਾਂ ਜਿਹੜੇ ਵੱਡੀ ਲੀਡ 'ਚ ਪ੍ਰਾਪਤ ਕਰਕੇ ਆਪਾਂ ਜਿੱਤ ਪ੍ਰਾਪਤ ਕਰਨੀ?
ਮੈਂ ਕਿਹਾ ਜੀ, ਜਿਹੜਾ ਪਿਆਰ ਤੇ ਸਤਿਕਾਰ ਮਿਲ ਰਿਹਾ ਵਾ Jaspal Singh Grewal ਨੂੰ, ਇਹ ਇੱਕ ਬਹੁਤ ਵੱਡੀ ਲੀਡ, ਬਹੁਤ ਵੱਡੇ ਮਾਰਜਨ ਦੇ ਨਾਲ ਵਾਰਡ ਨੰਬਰ 22 ਦੇ ਵਿੱਚੋਂ ਅਸੀਂ ਜਿੱਤ ਪ੍ਰਾਪਤ ਕਰ ਰਹੇ ਹਾਂ। ਜਿੱਤ ਤਾਂ ਯਕੀਨੀ ਹੋ ਚੁੱਕੀ ਹੈ, ਬਸ ਐਲਾਨ ਹੀ ਬਾਕੀ ਆ। ਹੁਣ ਦੇਖਣੀ ਹੈ ਵੀ ਲੀਡ ਅਸੀਂ ਕਿੰਨੀ ਤੋਂ ਕਿੰਨੀ ਵਧਾ ਸਕਦੇ ਹਾਂ। ਲੀਡ ਵਧਣੀ ਰਹਿ ਗਈ ਆ ਤੇ ਲੋਕਾਂ ਦਾ ਪੂਰਾ ਸਾਨੂੰ ਸਮਰਥਨ ਆ, ਪਿਆਰ ਆ। ਲੋਕਾਂ ਦੇ ਪਿਆਰ ਸਦਕਾ ਅੱਜ ਇੱਥੇ ਤੱਕ ਪਹੁੰਚੇ ਹਾਂ। ਤੇ ਜਿਹੜੇ ਕੈਬਨਿਟ ਮੰਤਰੀ ਹਰਦੀਪ ਸਿੰਘ ਸਾਡੇ ਮੁੰਡੀਆਂ ਨੇ, ਉਹ ਹਮੇਸ਼ਾ ਸਾਡੇ ਨਾਲ ਖੜੇ ਨੇ, ਸਾਨੂੰ ਪਿਆਰ ਤੇ ਸਤਿਕਾਰ ਬਹੁਤ ਦਿੱਤਾ। ਉਹਨਾਂ ਦੀ ਰਹਿਨੁਮਾਈ ਦੇ ਹੇਠ ਸਭ ਤੋਂ ਪਹਿਲਾਂ ਜਿੱਦਣ ਮਸ਼ੀਨਾਂ ਖੁੱਲਣਗੀਆਂ, 2022 ਦੇ ਵਿੱਚ ਸਰਕਾਰ ਆਈ ਸੀ, ਅੱਜ ਵਾਰਡ ਵੀ 22 ਆ, 22 ਤਰ੍ਹਾਂ ਜਿਵੇਂ ਪਟਾਕੇ ਪਏ ਸੀ 92 ਸੀਟਾਂ ਦੇ, ਉਸੇ ਤਰ੍ਹਾਂ ਸਭ ਤੋਂ ਪਹਿਲਾਂ ਜਿਹੜਾ ਮਸ਼ੀਨਾਂ ਖੁੱਲਣਗੀਆਂ ਤਾਂ ਬਾਅਦ Jaspal Singh Grewal ਦੇ ਨਾਮ ਦੀ ਹੀ ਆਵੇਗੀ ਤੇ ਸਭ ਤੋਂ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਨਗੇ।
ਕਿੰਨਾ ਨੰਬਰ ਹੈ? ਨੰਬਰ ਕਿੰਨਾ ਜੀ? ਕਿੰਨਾ ਨੰਬਰ?
ਨੰਬਰ 4 ਨੰਬਰ ਤੇ ਜੀ 7 21 ਤਰੀਕ ਨੂੰ 7 ਤੋਂ 4 ਵਜੇ ਵੱਧ ਤੋਂ ਵੱਧ ਅਪੀਲ ਆ ਮੇਰੇ ਭੈਣ ਭਾਈਆਂ ਨੂੰ, ਤੁਸੀਂ ਸਭ ਤੋਂ ਟਾਈਮ ਤੋਂ ਟਾਈਮ ਘਰੇ ਨਿਕਲ ਕੇ ਆਪਣੀ ਵੋਟ ਆ ਜਿਹੜੀ ਉਹ ਪੋਲਿੰਗ ਕਰੋ। ਪੋਲਿੰਗ ਵੱਧ ਤੋਂ ਵੱਧ ਹੋਵੇ ਕਿ ਜਿਹੜਾ ਆਪਾਂ ਨੂੰ ਸਭ ਤੋਂ ਵੱਧ ਬੈਨੀਫਿਟ ਮਿਲ ਸਕੇ।
ਧੰਨਵਾਦ ਜੀ।
ਆ ਗਿਆ ਵੀ ਆ ਗਿਆ,
ਝਾੜੂ ਵਾਲਾ ਆ ਗਿਆ,
ਛਾ ਗਿਆ ਵੀ ਛਾ ਗਿਆ,
ਝਾੜੂ ਵਾਲਾ ਛਾ ਗਿਆ,
ਜਿੱਤੂਗਾ ਵੀ ਜਿੱਤੂਗਾ,
ਝਾੜੂ ਵਾਲਾ ਜਿੱਤੂਗਾ,
ਆਊਗਾ ਵੀ ਆਊਗਾ,
ਝਾੜੂ ਵਾਲਾ ਆਊਗਾ,
ਆਊਗਾ ਵੀ ਆਊਗਾ,
ਝਾੜੂ ਵਾਲਾ ਆਊਗਾ।
ਝਾੜੂ ਵਾਲੇ ਦੀ ਬੱਲੇ ਬੱਲੇ, ਝਾੜੂ ਵਾਲੇ ਦੀ ਬੱਲੇ ਬੱਲੇ,
ਬਾਕੀਆਂ ਦੀ ਬਾਕੀਆਂ ਦੀ ਥੱਲੇ ਥੱਲੇ,
ਆਊਗਾ ਵੀ ਆਊਗਾ,
ਝਾੜੂ ਵਾਲਾ ਆਊਗਾ।
ਝਾੜੂ ਵਾਲੇ ਦੀ ਬੱਲੇ ਬੱਲੇ,
ਨਗਰ ਨਿਗਮ ਲੁਧਿਆਣੇ ਦੀਆਂ ਚੋਣਾਂ ਅਤੇ ਇਹਨਾਂ
ਝਾੜੂ ਵਾਲੇ ਦੀ ਬੱਲੇ ਬੱਲੇ,
ਬਾਕੀਆਂ ਦੀ ਥੱਲੇ ਥੱਲੇ,
ਆ ਗਿਆ ਵੀ ਆ ਗਿਆ,
ਝਾੜੂ ਵਾਲਾ ਆ ਗਿਆ,
ਜਿੱਤੂਗਾ ਵੀ ਜਿੱਤੂਗਾ,
ਝਾੜੂ। ਹੋਰ ਵੀ ਕੁਛ ਬੋਲਦਾ, ਇੰਨਾ ਕੁਛ ਬੋਲਦੀ ਹੋਰ।
Jaspal Singh
ਝਾੜੂ ਵਾਲੇ ਦੀ ਬੱਲੇ ਬੱਲੇ,
ਬਾਕੀਆਂ ਦੀ ਥੱਲੇ ਥੱਲੇ,
ਆਉਣ ਵਾਲੀ ਐਸੇ
ਬਟਨ ਕਿਹੜਾ ਦੱਬਣਾ, ਬਟਨ ਕੇ
ਝਾੜੂ, ਝਾੜੂ ਵਾਲਾ।
ਬਟਨ ਕਿਹੜਾ ਦੱਬਣਾ,
4 ਨੰਬਰ ਜੱਪਣ,
ਬਟਨ ਕਿਹੜਾ ਦੱਬਣਾ, ਚਾਰ।
ਝਾੜੂ ਵਾਲਾ।
ਹਾਂਜੀ, ਅਸੀਂ ਸਰਦਾਰ ਜਸਪਾਲ ਸਿੰਘ ਜੀ ਵੱਲ ਰਹੇ ਹਾਂ ਤੇ ਅਸੀਂ ਇਹਨਾਂ ਨੂੰ ਜਿਤਾਉਣਾ ਹੈ, ਹਰ ਤਰ੍ਹਾਂ ਦੇ ਨਾਲ ਜਿਤਾਉਣਾ ਹੈ, ਤਨ ਮਨ ਧਨ ਦੇ ਨਾਲ ਜਿਤਾਉਣਾ ਹੈ। ਇਹ ਸਾਡੇ ਬਿਨਾਂ ਕਹਿਣ ਤੋਂ ਸਾਰੇ ਕੰਮ ਸਾਡੇ ਜਮਾਲਪੁਰ ਦੇ ਜੋ ਵੀ ਇਹਨਾਂ ਨੂੰ ਇਲਾਕੇ ਮਿਲੇ ਨੇ ਆਸ-ਪਾਸ ਦੇ ਸਾਰੇ ਇਹ ਕਰਨਗੇ ਤੇ ਸ਼ਨੀਵਾਰ ਨੂੰ ਅਸੀਂ ਇਹਨਾਂ ਨੂੰ 4 ਨੰਬਰ ਤੇ ਵੋਟਾਂ ਪਾ ਕੇ ਤੇ ਇਹਨਾਂ ਨੂੰ ਜਿੱਤ ਪ੍ਰਾਪਤ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਜੀਤ ਕੌਰ, ਜਮਾਲਪੁਰ।
ਨੰਬਰ 22 ਦੇ ਸਾਰੇ ਵਾਸੀਆਂ ਨੂੰ ਮੈਂ ਅਪੀਲ ਕਰਦਾ ਕਿ 21 ਤਰੀਕ ਨੂੰ ਝਾੜੂ ਚੋਣ ਨਿਸ਼ਾਨ ਝਾੜੂ ਤੇ ਮੋਹਰਾਂ ਲਾ ਕੇ ਮੈਨੂੰ ਜੇਤੂ ਕਰਾਓ, ਮੈਨੂੰ ਸੇਵਾ ਕਰਨ ਦਾ ਮੌਕਾ ਦਿਓ। ਤੇ ਮੈਂ ਜਿਹੜੇ ਅੱਜ ਵਾਰਡ ਨੰਬਰ 22 ਦੇ Door-to-Door ਕਰ ਰਹੇ ਨੇ ਮੇਰੇ ਲਈ, ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Ludhiana Live ਲਈ ਸੰਜੇ ਸੇਤੀਆ ਦੀ ਰਿਪੋਰਟ।